ਡਿਸ਼ਿਜ਼ ਬਣੀਆਂ ਹੁੰਦੀਆਂ ਨੇ, ਅਕਸਰ ਬੱਚੇ ਜ਼ਿਆਦਾ ਉਧਰ ਨੂੰ ਹੀ ਝੁਕਾਵ ਕਰਦੇ ਨੇ, ਜਿੱਧਰ ਕਿ ਲਾਈਕ ਜਿਵੇਂ ਹੁਣ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਪਨੀਰ ਦੇ ਮੋਮੋਜ਼ ਨੇ ਜਿਹੜੇ ਉਹਨਾਂ ਨੂੰ ਖਾਣ ਦੇ ਵਿੱਚ ਬੱਚਿਆਂ ਨੂੰ ਟੇਸਟੀ ਲੱਗਦੇ ਨੇ, ਪਰ ਅਸਲ ਦੇ ਵਿੱਚ ਉਹ ਪਨੀਰ ਦੇ ਜਿਹੜਾ ਪਿੱਛੇ ਲੁਕਿਆ ਹੋਇਆ ਰਾਜ ਹੈ, ਜਿਹੜੀ ਬਿਮਾਰੀ ਹੈ, ਜਿਹੜਾ ਕਿ ਨਕਲੀ ਪਨੀਰ ਹੈ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਆ ਰਿਹਾ, ਉਸ ਮਸਲੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਜੁੜੇ ਨੇ ਪੱਤਰਕਾਰ ਸਾਡੇ ਰਜਿੰਦਰ ਜੀ, ਤੇ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਰ, ਪਨੀਰ ਨੂੰ ਲੈ ਕੇ ਮਾਰਕੀਟ ਦੇ ਵਿੱਚ ਵੀ ਕਾਫੀ ਲੰਮੇ ਸਮੇਂ ਤੋਂ ਲੈ ਕੇ ਹੀ ਸਾਵਧਾਨ ਕੀਤਾ ਜਾ ਰਿਹਾ ਲੋਕਾਂ ਨੂੰ, ਪਰ ਇੱਕ ਫੈਕਟਰੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਕਲੀ ਪਨੀਰ ਹੈ ਉਹ ਪਾਇਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਪਨੀਰ ਹੈ, ਹੁਣ ਇਹ ਪਨੀਰ ਬਣਦਾ ਤਾਂ ਦੁੱਧ ਤੋਂ ਹੈ, ਪਰ ਦੁੱਧ ਦੀ ਇੰਨੀ ਪ੍ਰੋਡਕਸ਼ਨ ਨਹੀਂ ਹੈਗੀ ਪੰਜਾਬ ਦੇ ਵਿੱਚ ਜਿੰਨੀ ਇਹਦੀ ਖਪਤ ਹੈ।
ਜੀ। ਜੀ।
ਜਿੰਨਾ ਸਾਰੇ ਪੰਜਾਬ ਦੇ ਵਿੱਚ ਦੁੱਧ ਪੈਦਾ ਹੁੰਦਾ ਹੈ, ਓਨਾ ਦੁੱਧ ਕੱਲਾ ਲੁਧਿਆਣੇ ਦੇ ਵਿੱਚ ਵਰਤਿਆ ਜਾਂਦਾ।
ਹੂੰ ਜੀ।
ਹੁਣ ਤਾਂ ਲੁਧਿਆਣੇ ਦੇ ਵਿੱਚ ਹੋਰ ਵੀ ਜ਼ਿਆਦਾ ਵਰਤਿਆ ਜਾਂਦਾ ਹੋਊ, ਕਿਉਂਕਿ ਉੱਥੇ ਇਲੈਕਸ਼ਨ ਹੈ, ਇਲੈਕਸ਼ਨ ਕਰਕੇ ਚਾਹ ਦੀਆਂ ਚੁਸਕੀਆਂ ਲੈਂਦੇ ਹੋਣਗੇ, ਹੋਰ ਪ੍ਰਚਾਰ ਵਾਲੇ ਲੋਕ ਜਾਈ ਜਾਂਦੇ ਨੇ, ਤੇ ਕੱਲ ਨੂੰ ਵੋਟਾਂ ਵਾਲਿਆਂ ਵਾਸਤੇ ਪਕੌੜੇ ਕੱਢਣਗੇ ਉਹ ਪਨੀਰ ਦੇ।
ਹੂੰ ਜੀ। ਜੀ। ਹੂੰ
ਉਹ ਮਤਲਬ ਇਸ ਕਰਕੇ ਵੀ ਜਿਹੜਾ ਪਨੀਰ ਹੈ ਇਹ ਦੁੱਧ ਤੋਂ ਨਹੀਂ ਤਿਆਰ ਕੀਤਾ ਜਾਂਦਾ, ਇਹ ਕੈਮੀਕਲਾਂ ਨਾਲ ਹੀ ਉਹ ਪਾਊਡਰ ਜਿਹਾ ਪਾ ਕੇ ਤਿਆਰ ਕਰਦੇ ਨੇ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ, ਜਿਹਦੇ ਨਾਲ ਬਹੁਤ ਵੱਡੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਗਾਂਹ ਵਾਸਤੇ ਵੀ ਪੈਦਾ ਹੁੰਦੀਆਂ ਨੇ। ਗੱਲ ਆਪਣੀ ਪਨੀਰ ਦੀ ਹੈ ਜੀ, ਇਹ ਹੈ ਵੀ ਪਿੱਛੇ ਯੂਪੀ ਦੇ ਵਿੱਚ ਵੀ ਚਾਲੀ ਕੁਆਂਟਲ ਫੜਿਆ ਗਿਆ ਸੀਗਾ। ਜਿਹੜੇ ਵੀ ਬੰਦੇ ਇਹ ਪਨੀਰ ਦਾ ਕੰਮ ਕਰਦੇ ਨੇ, ਉਹ ਘਰ ਆਪਦੇ ਘਰੇ ਆਪ ਉਹ ਪਨੀਰ ਨਹੀਂ ਵਰਤਦੇ, ਉਹ ਪਨੀਰ ਕਿਤੋਂ ਤਸੱਲੀ ਬਖਸ਼ ਥਾਂ ਤੋਂ ਖਰੀਦ ਲੈਂਦੇ ਨੇ ਤੇ ਆਪਾਂ ਨੂੰ ਲੋਕਾਂ ਨੂੰ ਦਸ ਰੁਪਏ ਸਸਤੇ ਦੇ ਲਾਲਚ ਦੇ ਵਿੱਚ ਦੇ ਕੇ ਮਤਲਬ ਆਪਣੀ ਸਿਹਤ ਨਾਲ ਉਹ ਖਿਲਵਾੜ ਕਰੀ ਜਾਂਦੇ।
ਜੀ। ਜੀ। ਪਰ ਜੇਕਰ ਗੱਲ ਕੀਤੀ ਜਾਵੇ, ਛੋਟੇ ਬੱਚਿਆਂ ਦਾ ਪਨੀਰ ਬਹੁਤ ਹੀ ਪਸੰਦੀਦਾ ਇੱਕ ਡਿਸ਼ ਹੁੰਦੀ ਹੈ ਕਿ ਪਨੀਰ ਜਿਹੜੇ ਜਿੰਮ ਦੇ ਵਿੱਚ ਜਾਂਦੇ ਨੇ, ਅਕਸਰ ਹੀ ਸ਼ੋਪਸ ਤੋਂ ਲੈ ਕੇ ਪਨੀਰ ਜਿਹੜੇ ਉਹ ਆਪਣੀ ਡਾਈਟ ਦੇ ਅਕੋਰਡਿੰਗ ਲੈ ਲੈਂਦੇ ਨੇ ਕਿ ਇਹਦੇ 'ਚ ਪ੍ਰੋਟੀਨ ਹੈ, ਪਰ ਪ੍ਰੋਟੀਨ ਦੇ ਨਾਲ ਅਸੀਂ ਆਪਣੇ ਅੰਦਰ ਜਿਹੜੀ ਕਿ ਜ਼ਹਿਰ ਨਿਗਲ ਰਹੇ ਹਾਂ।
ਹਾਂਜੀ, ਦੇਖੋ ਪਨੀਰ ਦੇ ਵਿੱਚ ਜੇ ਤਾਂ ਦੁੱਧ ਤੋਂ ਬਣਿਆ ਹੋਵੇ ਪਨੀਰ ਫਿਰ ਤਾਂ ਪ੍ਰੋਟੀਨ ਹੋਊਗਾ, ਜਦੋਂ ਉਹ ਬਣਿਆ ਤਾਂ ਕੁਛ ਕੈਮੀਕਲ ਤੋਂ ਹੈ ਤੇ ਵਿੱਚੋਂ ਪਾਊਡਰ ਪਾ ਦਿੰਦੇ ਨੇ ਘੋਲ ਕੇ, ਉਸ ਤੋਂ ਮਤਲਬ ਉਹ ਤਾਂ ਕੈਮੀਕਲ ਤਾਂ ਜਿਹੜਾ ਨਾ ਉਹਦੇ ਚ ਕੈਲਸ਼ੀਅਮ ਨਾ ਪ੍ਰੋਟੀਨ, ਉਹਦਾ ਬਿਮਾਰੀਆਂ ਦਾ ਇੱਕ ਪੈਕਟ ਬਣ ਜਾਂਦਾ।
ਜੀ। ਜੀ। ਜੀ।
ਜਿੰਨਾ ਆਪਾਂ ਪਨੀਰ ਖਾ ਲੈਂਦੇ ਹਾਂ, ਅੰਦਰ ਜਾ ਕੇ ਉਹ ਇਨਫੈਕਸ਼ਨ ਕਰ ਦਿੰਦਾ। ਫਿਰ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਮਤਲਬ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਦੁੱਧ ਦੀ ਹੋਰ ਘਾਟ ਹੋ ਜਾਂਦੀ ਹੈ। ਇਸ ਕਰਕੇ ਮਤਲਬ ਜਿਹੜਾ ਦੁੱਧ, ਖੋਆ, ਪਨੀਰ, ਮੱਖਣ, ਇਹ ਚੀਜ਼ਾਂ ਨੇ ਜਿਹੜੀਆਂ ਘਿਓ, ਇਹ ਸਾਰੀਆਂ ਚੀਜ਼ਾਂ ਮਤਲਬ ਡੁਪਲੀਕੇਟ ਤਿਆਰ ਕੀਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਇਹ ਪਾਉਂਦੇ ਨੇਗੇ ਪਮਾਇਲ ਤੇ ਵਿੱਚ ਯੂਰੀਆ ਤੇ ਹੋਰ ਕੋਈ ਪਾਊਡਰ ਜਿਹਾ ਪਾ ਕੇ ਮਤਲਬ ਉਹਨੂੰ ਉਹ ਕਰ ਲੈਂਦੇ ਆ, ਫਿਰ ਉਹ ਲੋਕਾਂ ਨੂੰ ਪਰੋਸੀ ਜਾਂਦੇ ਆ।
ਜੀ ਬਿਲਕੁਲ।
ਇਸ ਕਰਕੇ ਮਤਲਬ ਉਸ ਦਾ ਇਹਨਾਂ ਗੱਲਾਂ ਤੋਂ ਸੰਕੋਚ ਕੀਤਾ ਜਾਣਾ ਚਾਹੀਦਾ। ਦੂਸਰਾ ਇਹ ਹੈ ਵੀ ਜਿਹੜੇ ਵਿਸ਼ਵਾਸ ਪਾਤਰ ਦੁਕਾਨਦਾਰ ਨੇ, ਵਿਸ਼ਵਾਸ ਪਾਤਰ ਡੈਰੀਆਂ ਨੇ, ਵੇਰਕਾ ਵਾਲੇ ਨੇ ਜਾਂ ਦੂਸਰੇ ਨੇ, ਇਹਨਾਂ ਤੋਂ ਹੀ ਇਹ ਚੀਜ਼ਾਂ ਲੈ ਕੇ ਵਰਤਣੀਆਂ ਚਾਹੀਦੀਆਂ ਨੇ, ਤਾਂ ਕਿ ਆਪਣੀ ਸਿਹਤ ਨਾਲ ਖਿਲਵਾੜ ਵੀ ਨਾ ਹੋਵੇ ਤੇ ਆਪਾਂ ਨੂੰ ਚੀਜ਼ ਵੀ ਪਿਓਰ ਮਿਲ ਜੇ।
ਹੂੰ ਹੂੰ ਜੀ, ਅ, ਜਿਵੇਂ ਕਿ ਅਸੀਂ ਅਕਸਰ ਹੀ ਦੇਖਦੇ ਹਾਂ ਜਦੋਂ ਵੀ ਅ, ਅ, ਜਿਹੜਾ ਪਨੀਰ ਹੈ, ਜੇ ਆਪਾਂ ਪਨੀਰ ਦੀ ਗੱਲ ਕਰਦੇ ਹਾਂ ਵੀ ਪਨੀਰ ਨਕਲੀ ਸਾਡੇ ਮਾਰਕੀਟ ਦੇ ਵਿੱਚ ਆ ਰਿਹਾ, ਤੇ ਉੱਥੇ ਹੀ ਦੁੱਧ ਵੀ ਓਨਾ ਹੀ ਨਕਲੀ ਰੇਹਾਂ ਸਪਰੇਹਾਂ ਦੇ ਨਾਲ ਭਰਪੂਰ ਹੈ ਜਿਹੜਾ ਦੁੱਧ ਵੀ ਆ ਰਿਹਾ। ਜਦੋਂ ਦੁੱਧ ਨੂੰ ਤੁਸੀਂ ਉਬਾਲਦੇ ਹੋ, ਕਈ ਵਾਰ ਪੈਕੇਟ ਦਾ ਦੁੱਧ ਲਿਆਂਦੇ ਹੀ ਫਟ ਜਾਂਦਾ ਹੈ। ਫਟਣ ਦੇ ਨਾਲ ਇੱਕ ਪਨੀਰ ਜਿਹੜਾ ਹੁੰਦਾ ਉਹ ਸਪੰਜ ਦੇ ਵਾਂਗੂ ਸੌਫਟ ਹੁੰਦਾ, ਪਰ ਜਿਹੜਾ ਉਹਦੇ ਵਿੱਚੋਂ ਦੁੱਧ ਫਟ ਕੇ ਉਹ ਬਣਦਾ, ਉਹ ਇੱਕ ਚਿੰਗਮ ਦੀ ਤਰ੍ਹਾਂ ਰਬੜ ਬਣ ਜਾਂਦਾ ਹੈ। ਪੈਕੇਟ ਦਾ ਦੁੱਧ ਵੀ ਅੱਜ ਕੱਲ੍ਹ ਵੱਡੀਆਂ ਵੱਡੀਆਂ ਕੰਪਨੀਆਂ, ਅਮੁਲ ਲਾ ਲਓ, ਵੇਰਕਾ ਲਾ ਲਓ, ਉਹਨਾਂ ਦੇ ਦੁੱਧ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਮਿਲਾਵਟ ਹੈ ਜਿਹੜੀ ਉਹ ਦੇਖਣ ਨੂੰ ਮਿਲੀ ਹੈ।
ਹਾਂ ਹਾਂਜੀ, ਅਸੀਂ ਦੇਖਿਆ ਜੀ ਇੱਥੇ ਮਤਲਬ ਜਿਹੜੀਆਂ ਵੱਡੀਆਂ ਡੈਰੀਆਂ ਵਾਲੇ ਨੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਉਹ ਉਹਨਾਂ ਤੋਂ ਜਿਹੜਾ ਬਚਿਆ ਖੁਚਿਆ ਦੁੱਧ ਹੁੰਦਾ, ਸ਼ਾਮ ਨੂੰ ਜਿਹੜੇ ਉਹਨਾਂ ਦੇ ਡੈਰੀਆਂ ਵਾਲਿਆਂ ਦੇ, ਵੱਡੀਆਂ ਡੈਰੀਆਂ ਵਾਲਿਆਂ ਦੇ ਕੈਂਟਰ ਆਉਂਦੇ ਨੇ, ਉਹ ਐਟ the spot ਪੈਸੇ ਦਿੰਦੇ ਨੇ ਅਗਲੇ ਨੂੰ ਤੇ ਉਹ ਦੁੱਧ ਲੈ ਕੇ ਜਾਂਦੇ ਨੇ।
ਜੀ। ਜੀ। ਹੂੰ
ਜਿਹੜਾ ਬਚਿਆ ਹੁੰਦਾ, ਖੱਟਾ ਹੋਇਆ ਹੁੰਦਾ, ਮਤਲਬ ਖਰਾਬ ਹੁੰਦਾ, ਉਹ ਸਾਰਾ ਵਿਕਣ ਚ ਆਉਂਦਾ।
ਜੀ।
ਉਹਦੀ ਫਿਰ ਇਹ ਜਾ ਕੇ ਉੱਥੇ ਕੋਈ ਪ੍ਰੋਸੈਸ ਚ ਪਾ ਕੇ ਮਤਲਬ ਦਹੀਂ, ਲੱਸੀ ਤੇ ਖੋਆ, ਪਨੀਰ ਬਣਾਉਂਦੇ ਨੇ। ਜਿਹੜਾ ਮਤਲਬ ਉਹ ਹੁੰਦਾ ਤਾਂ ਖਰਾਬ ਹੀ ਹੈ, ਠੀਕ ਹੈ ਵੀ ਉਹਦੇ ਵਿੱਚ ਕੋਈ ਕੈਮੀਕਲ ਪਾ ਕੇ ਇਹ ਇਸ ਤਰ੍ਹਾਂ ਕਰ ਦਿੰਦੇ ਨੇ। ਜਿਹੜਾ ਇਹ ਬਹੁਤ ਵੱਡਾ ਜਿਹੜਾ ਸਿਸਟਮ ਚੱਲਦਾ ਹੈਗਾ, ਇਹਦੇ ਉੱਤੇ ਸਰਕਾਰ ਨੂੰ ਮਤਲਬ ਦੁੱਧ ਦੇ ਖਾਸ ਕਰਕੇ ਸੈਂਪਲ, ਦਹੀਂ ਦੇ ਸੈਂਪਲ, ਖੋਏ ਦੇ ਸੈਂਪਲ, ਪਨੀਰ ਦੇ ਸੈਂਪਲ, ਇਹ ਹਰ ਇੱਕ ਜਗ੍ਹਾ ਦੇ ਉੱਤੇ ਗਰਮੀਆਂ ਦੇ ਵਿੱਚ ਜ਼ਰੂਰ ਮਤਲਬ ਸਰਕਾਰ ਨੂੰ ਇੱਧਰਲੇ ਪਾਸੇ ਧਿਆਨ ਦੇਣਾ ਚਾਹੀਦਾ, ਤਾਂ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਮਤਲਬ ਇਹ ਲੋਕ ਕੁਝ ਚੰਦ ਰੁਪਈਆਂ ਦੀ ਖਾਤਰ ਖਿਲਵਾੜ ਨਾ ਕਰ ਸਕਣ।
ਜੀ, ਆ ਕਹਿੰਦੇ ਨੇ ਕਿ ਜਦੋਂ ਤੁਸੀਂ ਹਰਾਮ ਦੀ ਕਮਾਈ ਦੇ ਲਈ ਆਪਣਾ ਸੁੱਖ ਸ- ਸੰਬੰਧੀ ਵਾਲਾ ਜੀਵਨ ਭਾਲਦੇ ਹੋ, ਤਾਂ ਕਿਤੇ ਨਾ ਕਿਤੇ ਜਿਹੜਾ ਤੁਸੀਂ ਲੋਕਾਂ ਦੀ ਚੀ- ਅ, ਸਿਹਤ ਦੇ ਨਾਲ ਖਿਲਵਾੜ ਕੀਤਾ ਹੁੰਦਾ ਤੇ ਪ੍ਰਮਾਤਮਾ ਨੂੰ ਤੁਹਾਨੂੰ ਦੇਣ ਆ ਜਿਹੜਾ ਉਹਦਾ ਜ਼ਰੂਰ ਦੇਣਾ ਪੈਂਦਾ। ਪਰ ਜਿੱਥੇ ਕਿ ਜੇ ਆਪਾਂ ਗੱਲ ਕਰਦੇ ਹਾਂ ਇੱਥੇ ਨਕਲੀ ਪਨੀਰ ਦੀ ਮਾਰਕੀਟ ਦੇ ਵਿੱਚ, ਨਕਲੀ ਦੁੱਧ ਦੀ, ਨਕਲੀ ਖੋਇਆ, ਨਕਲੀ ਅ, ਘਿਓ, ਪਰ ਜਦੋਂ ਕਈਆਂ ਨੇ ਆਪਣੇ ਘਰ ਦੇ ਵਿੱਚ ਜਿਹੜੀਆਂ ਕਿ ਮੱਝਾਂ ਗਾਵਾਂ ਰੱਖੀਆਂ ਹੁੰਦੀਆਂ, ਜਦੋਂ ਘਰ ਦੇ ਵਿੱਚ ਪਨੀਰ ਬਣਾਈ ਦਾ ਖੁਦ ਦਾ, ਤੇ ਉਹ ਇੰਨਾ ਕੁ ਸੌਫਟ ਹੁੰਦਾ, ਇੰਨੀ ਜਲਦੀ ਤੇ ਵਧੀਆ ਤਰੀਕੇ ਨਾਲ ਤਿਆਰ ਹੁੰਦਾ ਵੀ ਉਹਦੇ ਖਾਣ ਦੇ ਟੇਸਟ ਦਾ ਤੇ ਮਾਰਕੀਟ ਦੇ ਟੇਸਟ ਨਾਲੋਂ ਅ, ਕਹਿੰਦੇ ਨੇ ਕਿ ਸੌ ਗੁਣਾ ਫਰਕ ਹੁੰਦਾ ਉਸ ਚੀਜ਼ ਦਾ, ਜਿਹ 'ਚ ਪਿਓਰ।
ਹਾਂਜੀ, ਉਹ ਤਾਂ ਫਰਕ ਤਾਂ ਹੈਗਾ ਹੀ ਇਹ ਤਾਂ।
ਚਲੋ
ਜੀ।
ਗੱਲ ਤਾਂ ਇਹ ਹੈ ਨਾ ਵੀ ਟੇਸਟ ਦਾ ਤਾਂ ਫਰਕ ਹੈ, ਇਹਦੇ ਵਾਸਤੇ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ। ਜਿਹੜੇ ਅੱਜ ਨਾਰੀ, ਅੱਜ ਦੀ ਨਾਰੀ ਹੈ ਜਿਹੜੀ, ਮਤਲਬ ਉਹ ਮਿਹਨਤ ਘੱਟ ਕਰਕੇ ਰਾਜੀ ਹੈ।
ਹੂੰ ਹੂੰ
ਬਾਜ਼ਾਰੂ ਸਮਾਨ ਜਿਹੜਾ ਆਰਡਰ ਤੇ ਜਾਂ ਫੋਨ ਤੇ ਜਾਂ ਸਕੂਟਰੀ ਤੇ ਇਹ ਮਤਲਬ ਉਹਦੀ ਆ ਜਾਂਦਾ, ਕੁਛ ਆਨਲਾਈਨ ਵਾਲਿਆਂ ਨੇ ਕਰ ਰੱਖੇ, ਮਾੜਾ ਜਿਹਾ ਕਿਸੇ ਪਾਸੇ ਆਨਲਾਈਨ ਵਾਲੇ ਨੂੰ ਕਰੋ, ਉਹਦੀ ਬੈਗ ਲੈ ਕੇ ਉਹ ਆ ਜਾਂਦੇ ਨੇ।
ਹੂੰ ਜੀ।
ਮਤਲਬ ਜਿਹੜਾ ਇਸ ਤਰ੍ਹਾਂ ਦਾ ਨਾ, ਇਹ ਚੀਜ਼ਾਂ ਦਾ ਵਧਣਾ ਫੁੱਲਣਾ ਜਿਹੜਾ ਉਹ ਲੋਕਾਂ ਦੀ ਸਿਹਤ ਵਾਸਤੇ ਹਾਨੀਕਾਰਕ ਹੈ। ਘਰ ਦੀ ਬਣੀ ਹੋਈ ਚੀਜ਼, ਘਰ ਦੀ ਬਣੀ ਹੋਈ ਰੋਟੀ, ਘਰ ਦੀ ਬਣੀ ਹੋਈ ਸਬਜ਼ੀ, ਘਰ ਦਾ ਦੁੱਧ ਹੋਵੇ, ਮਤਲਬ ਇਹ ਤਾਂ ਇੱਕ ਕੁਦਰਤ ਵੱਲੋਂ ਪੇਸ਼ ਦਿੱਤੇ ਹੋਏ ਮਨੁੱਖ ਵਾਸਤੇ ਤੋਹਫੇ ਨੇ, ਜਿਹੜਾ ਦਾ ਆਨੰਦ ਲੈਣਾ ਚਾਹੀਦਾ।
ਜੀ। ਹੂੰ
ਗੱਲ ਕਰ ਵੀ ਥੋੜਾ ਜਿਹਾ ਡਰਾਮੇਬਾਜ਼ੀ ਤੇ ਫੁਕਰਾਪਣ ਦੇ ਵਿੱਚ ਆ ਕੇ ਆਪਾਂ ਬਾਜ਼ਾਰੂ ਸਮਾਨ ਵਰਤਣ ਲੱਗ ਜਾਂਦੇ ਹਾਂ, ਜਿਹਦੇ ਨਾਲ ਫਿਰ ਆਪਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ ਨੇ ਤੇ ਸਾਰੀ ਉਮਰ ਫਿਰ ਦਵਾਈਆਂ ਖਾਣੀਆਂ ਪੈਂਦੀਆਂ।
ਜੀ। ਅ, ਜਿਹੜਾ ਕਿ ਹੁਣ ਮਾਰਕੀਟ ਦੇ ਵਿੱਚ ਜਦੋਂ ਬੱਚੇ ਮੋਮੋਜ਼ ਖਾਂਦੇ ਨੇ ਜਾਂ ਫਿਰ ਕੋਈ ਬਰਗਰ ਜਾਂ ਪੀਜ਼ਾ ਖਾਂਦੇ ਨੇ, ਉਹਦੇ ਵਿੱਚ ਜਿਹੜੀ ਮਿਊਨੀਜ਼ ਯੂਜ਼ ਕੀਤੀ ਜਾਂਦੀ ਆ, ਉਹਦੀ ਮਿਊਨੀਜ਼ ਦੀ ਜਿਹੜੀ ਕਿ ਸਾਡੇ ਜਦੋਂ ਬਾਡੀ ਦੇ ਅੰਦਰ ਜਾਂਦੀ ਆ, ਗਲਣ ਦੇ ਲਈ ਉਨੀ ਸ਼ਮਤਾ ਸਾਡੀ ਬਾਡੀ ਦੇ ਅੰਦਰ ਨਹੀਂ ਹੁੰਦੀ ਕਿ ਜਿੰਨੀ ਉਹਦੀ ਲੇਅਰ ਜਦੋਂ ਅਸੀਂ ਉਹਨੂੰ ਖਾਂਦੇ ਆ ਨਾ, ਉਹਦੀ ਸਾਡੇ ਬਾਡੀ ਦੇ ਅੰਦਰ ਇੰਨੀ ਹੀਟ ਹੀ ਨਹੀਂ ਹੁੰਦੀ ਕਿ ਉਹਨੂੰ ਪਿਘਲਾ ਕੇ ਉਹ ਸਾਡੇ ਅੰਦਰ ਉਹਨੂੰ ਹਾਜ਼ਮ ਕਰ ਸਕੇ ਚੀਜ਼ ਨੂੰ। ਜਿਹਦੇ ਨਾਲ ਕਿ ਅਕਸਰ ਹੀ ਦੇਖਦੇ ਆ ਕਿ ਕੋਈ ਬਰਗਰ ਖਾ ਕੇ ਬੱਚੇ ਨੂੰ ਉਲਟੀ ਲੱਗ ਗਈ ਹੈ ਜਾਂ ਕੁਝ ਲੂਜ਼ ਮੋਸ਼ਨ ਵਗੈਰਾ ਹੋ ਗਏ ਨੇ। ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਦਾ ਜਿਹੜਾ ਬੱਚਿਆਂ ਨੂੰ ਵੀ ਸਾਹਮਣਾ ਕਰਨਾ ਪੈਂਦਾ, ਪੇਟ ਦਰਦ ਹੋ ਗਿਆ, ਇਹਨਾਂ ਚੀਜ਼ਾਂ ਨੂੰ ਲੈ ਕੇ। ਪਰ ਉੱਥੇ ਹੀ ਜਦੋਂ ਜੀ ਬਿਲਕੁਲ।
ਹਾਂਜੀ, ਇਹ ਮੈਦੇ ਤੋਂ ਬਣੇ ਹੁੰਦੇ ਆ ਨਾ, ਇਹਨਾਂ ਚੀਜ਼ਾਂ ਦੇ ਵਿੱਚ ਮੈਦਾ ਪਾਇਆ ਹੁੰਦਾ। ਮੈਦਾ ਜਿਹੜਾ ਬਰੀਕ ਆਟਾ ਹੈ, ਉਹ ਇੰਟੈਸਟਾਈਨ ਸਿਸਟਮ ਹੈ ਜਿਹੜਾ ਆਪਣਾ ਅੰਤੜੀਆਂ ਦਾ, ਉਹਦੇ ਨਾਲ ਚਿਪਕ ਜਾਂਦਾ, ਜਿਹਦੇ ਨਾਲ ਮਤਲਬ ਕਬਜ਼ ਦੀ ਸ਼ਿਕਾਇਤ ਹੋ ਜਾਂਦੀ ਹੈ ਤੇ ਅਫਰੇਮਾ ਹੋ ਜਾਂਦਾ ਹੈ, ਪੇਟ ਦਰਦ ਦੀ ਪ੍ਰੋਬਲਮ ਹੋ ਜਾਂਦੀ ਹੈ।
ਜੀ। ਜੀ। ਹੂੰ
ਇਸ ਕਰਕੇ ਥੋੜਾ ਜਿਹਾ ਸੰਪਾ ਆਟਾ ਵੀ ਮੋਟਾ ਚਾਹੀਦਾ ਹੁੰਦਾ ਹੈ ਤੇ ਮੈਦੇ ਤੋਂ ਬਣੀਆਂ ਚੀਜ਼ਾਂ ਜਿਵੇਂ ਡਬਲ ਰੋਟੀ, ਬ੍ਰੈਡ ਵਗੈਰਾ ਆ ਜਾਂਦੇ ਨੇ, ਤੇ ਜਾਂ ਮਤਲਬ ਆਹ ਤੁਸੀਂ ਮੋਮੋਜ਼ ਵਗੈਰਾ ਕਹੇ ਨੇ, ਜਿਹੜੀਆਂ ਇਹ ਚੀਜ਼ਾਂ ਸਾਰੀਆਂ ਮੈਦੇ ਮੁੱਦੇ ਤੋਂ ਤਿਆਰ ਹੁੰਦੀਆਂ ਨੇ, ਸਿਹਤ ਵਾਸਤੇ ਬਹੁਤ ਹੀ ਖਤਰਨਾਕ ਹੁੰਦੀਆਂ, ਕਿਉਂਕਿ ਉਸ ਤੋਂ ਬਾਅਦ ਇਹਨਾਂ ਨੂੰ ਤੇਲ ਜੇ ਦੇ ਵਿੱਚ ਤਲਿਆ ਜਾਂਦਾ, ਜਿਹੜਾ ਉਹ ਤੇਲ ਹੁੰਦਾ ਉਹ ਵਾਰੀ-ਵਾਰੀ ਤਲਣ ਕਰਕੇ ਉਹਦੇ ਵਿੱਚ ਵੀ ਇੱਕ ਮਤਲਬ ਦੋਸ਼ ਪੈਦਾ ਹੋ ਜਾਂਦਾ, ਜਿਹੜਾ ਸਾਡੇ ਅੰਤੜੀਆਂ ਨੂੰ ਨੁਕਸਾਨ ਕਰਦਾ।
ਹੂੰ ਹੂੰ ਜੀ। ਜੀ, ਬੈਕਟੀਰੀਆ। ਬਿਲਕੁਲ ਜੀ। ਜਿਵੇਂ ਅਸੀਂ ਗੱਲ ਕਰਦੇ ਹਾਂ ਹੁਣ ਅ, ਲਾਜਵਾਬ ਕਹਿੰਦੇ ਨੇ ਬੱਚੇ, ਜਿੰਨਾ ਚੀਜ਼ ਹੁੰਦਾ ਪੀਜ਼ੇ ਦੇ ਵਿੱਚ, ਬਰਗਰ ਦੇ ਵਿੱਚ, ਓਨਾ ਹੀ ਖਾਣਾ ਪਸੰਦ ਕਰਦੇ ਨੇ। ਪਰ ਉਸ ਚੀਜ਼ ਨੂੰ ਜਦੋਂ ਅਸੀਂ ਇੱਕ ਖਿੱਚਦੇ ਹਾਂ ਲੇਅਰ ਦੇ ਵਿੱਚ, ਤਾਂ ਉਹ ਕਾਫੀ ਲੰਬੇ ਤੱਕ ਜਿਵੇਂ ਚਿੰਗਮ ਵੱਧਦੀ ਹੈ, ਉਸ ਤਰ੍ਹਾਂ ਉਹ ਇੱਕ ਵੱਧਦਾ ਜਾਂਦਾ। ਜਦੋਂ ਅਸੀਂ ਉਹਨੂੰ ਨਿਗਲਦੇ ਹਾਂ ਤਾਂ ਪ੍ਰੋਪਰ ਤਰੀਕੇ ਨਾਲ ਉਹ ਬੱਚਿਆਂ ਤੋਂ ਨਾ ਹੀ ਚਿੱਥਿਆ ਜਾਂਦਾ, ਨਾ ਹੀ ਕੋਈ ਨੌਜਵਾਨ ਇੰਨਾ ਸਮਾਂ ਉਹਨੂੰ ਚਿੱਥ ਸਕਦਾ ਮੂੰਹ ਦੇ ਅੰਦਰ। ਅਸੀਂ ਉੱਦਾਂ ਹੀ ਅੱਧ ਚੱਬਿਆ ਜਾਂ ਉਹਨੂੰ ਅੰਦਰ ਨਿਗਲ ਜਾਂਦੇ ਹਾਂ। ਪਰ ਜਦੋਂ ਅੰਦਰ ਨਿਗਲਦੇ ਹਾਂ, ਅੰਦਰ ਜਾ ਕੇ ਸਾਡੇ ਜਿਹੜੇ ਸਰੀਰ ਦੇ ਮਤਲਬ ਕਿ ਵੀ ਅੰਦਰ ਇੰਨੀ ਹੀਟ ਨਹੀਂ ਹੁੰਦੀ ਵੀ ਉਹਨੂੰ ਪਿਘਲਾ ਕੇ ਤੁਹਾਨੂੰ ਹਾਜ਼ਮ ਕਰ ਸਕੇ। ਪਰ ਜਦੋਂ ਚੀਜ਼
ਹਾਂਜੀ, ਪਹਿਲਾਂ ਤਾਂ ਉਹ ਮਿਹਦੇ ਦੇ ਵਿੱਚ ਹੀ ਜਾਂਦਾ ਜੀ, ਮਿਹਦੇ ਨੂੰ ਕੋਈ ਖਰਾਬ ਕਰਦਾ, ਫਿਰ ਇੰਟੈਸਟਾਈਨ ਆ ਜਾਂਦੀਆਂ ਨੇ, ਰੈਕਟਮ ਆ ਜਾਂਦਾ, ਮਤਲਬ ਸਾਰੇ ਜਿਹੜੇ ਆਰਗਨ ਨੇ ਅੰਦਰਲੇ, ਉਹਨਾਂ ਦੇ ਉੱਤੇ ਸਾਈਡ ਇਫੈਕਟ ਹੁੰਦੇ ਆ, ਜਿਹਦੇ ਕਰਕੇ ਪੇਟ ਦਰਦ ਦੀ ਪ੍ਰੋਬਲਮ ਆ ਜਾਂਦੀ ਹੈ, ਅੰਦਰ ਇਨਫੈਕਸ਼ਨ ਹੋ ਜਾਂਦੀ ਹੈ, ਸੋਜਿਸ਼ ਆ ਜਾਂਦੀ ਹੈ।
ਹਾਂਜੀ ਬਿਲਕੁਲ। ਹੂੰ
ਇਹ ਸਾਰੀਆਂ ਪ੍ਰੋਬਲਮਾਂ ਨੇ ਜਿਹੜੀਆਂ ਇਹ ਖਾਣ ਪੀਣ ਦੇ ਕਰਕੇ ਹੁੰਦੀਆਂ ਨੇ। ਇਹ ਕਿਹਾ ਜਾਂਦਾ ਵੀ ਜੇ ਬੰਦਾ ਸਹੀ ਖੁਰਾਕ ਖਾਵੇ ਤਾਂ ਸਾਰੀ ਉਮਰ ਉਹਦਾ ਪੇਟ ਖਰਾਬ ਨਹੀਂ ਹੁੰਦਾ। ਗੱਲ ਕਰ ਅੱਜ ਕੱਲ੍ਹ ਦੇ ਨਿੱਕੇ ਨਿੱਕੇ ਬੱਚਿਆਂ ਦੇ ਪੇਟ ਖਰਾਬ ਹੋਈ ਜਾਂਦੇ ਨੇ, ਇਹੀ ਕਾਰਨ ਹੈ ਵੀ ਜਿਹੜੇ ਖਾਣੇ ਪੀਣ ਨੇ ਸਾਡੇ ਉਹ ਮਤਲਬ ਪੱਛਮੀ ਸੱਭਿਆਚਾਰ ਦੇ ਅੰਡਰ ਆ ਗਏ। ਅੰਗਰੇਜ਼ ਉੱਧਰਲੇ ਪਾਸੇ ਤਾਂ ਜਿਹੜੀਆਂ ਇਹ ਚੀਜ਼ਾਂ ਸੀਗੀਆਂ ਐਮਰਜੈਂਸੀ ਦੇ ਖਾਣ ਵਾਸਤੇ ਰੱਖੀਆਂ ਸੀ, ਤਾਂ ਜਦੋਂ ਕਈ ਵਾਰੀ ਰੋਟੀ ਦਾ ਸਿਸਟਮ ਨਾ ਬਣਦਾ ਹੋਵੇ ਤਾਂ ਉਦੋਂ ਖਾਧੀਆਂ ਜਾਂਦੀਆਂ ਸੀ। ਗੱਲ ਕਰ ਬਦਕਿਸਮਤੀ ਆਪਣੀ ਹਿੰਦੁਸਤਾਨ ਦੀ ਵੀ ਆਪਣੇ ਇਹ ਚੀਜ਼ਾਂ ਦਾ ਰਿਵਾਜ ਬਣ ਗਿਆ ਤੇ ਰੋਟੀ ਪਿੱਛੇ ਪਾਤੀ। ਇਸ ਕਰਕੇ ਜਿਹੜੀਆਂ ਇਹ ਬਿਮਾਰੀਆਂ ਨੇ ਇਹ ਸਾਡੇ ਵੱਲ ਜ਼ਿਆਦਾ ਮਤਲਬ ਹਮਲਾ ਕਰਨ ਲੱਗ ਗਈਆਂ।
ਜੀ ਰਜਿੰਦਰ ਜੀ, ਉੱਥੇ ਹੀ ਇੱਕ ਹੋਰ ਵੀ ਗੱਲ ਹੈ, ਜੇਕਰ ਘਰ ਦਾ ਪਨੀਰ ਬਣਾਇਆ ਖਾਂਦੇ ਹਾਂ ਤਾਂ ਉਹਦੇ ਨਾਲ ਬੀਪੀ ਦੀ ਜਾਂ ਚੱਕਰ ਆਉਣਾ ਕੁਝ ਵੀ ਨਹੀਂ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ, ਪਰ ਜਦੋਂ ਹੀ ਅਸੀਂ ਬਾਜ਼ਾਰੂ ਪਨੀਰ ਜਾਂ ਪਨੀਰ ਦੀ ਭੁਰਜੀ ਖਾ ਲੈਂਦੇ ਹਾਂ ਜਾਂ ਬਾਜ਼ਾਰ ਚੋਂ ਪਨੀਰ ਲਿਆ ਕੇ ਘਰ ਭੁਰਜੀ ਬਣਾਉਂਦੇ ਹਾਂ ਤਾਂ ਉਹਦੇ ਨਾਲ ਅਕਸਰ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਪਨੀਰ ਦੀ ਭੁਰਜੀ ਨਾਲ ਤੁਹਾਨੂੰ ਹਲਕੇ ਚੱਕਰ ਆਉਣ ਲੱਗ ਗਏ ਨੇ ਜਾਂ ਫਿਰ ਕਿਸੇ ਦਾ ਬੀਪੀ ਵੱਧ ਗਿਆ। ਪਰ ਉਹੀ ਪਨੀਰ ਜਦੋਂ ਅਸੀਂ ਘਰੇ ਬਣਾ ਕੇ ਖਾਂਦੇ ਹਾਂ ਤਾਂ ਉਹਦੇ ਨਾਲ ਨਾ ਹੀ ਤਾਂ ਚੱਕਰ ਆਉਂਦੇ ਨੇ ਤੇ ਨਾ ਹੀ ਬੀਪੀ ਦੀ ਕੋਈ ਸ਼ਿਕਾਇਤ ਆਉਂਦੀ ਹੈ।
ਦੇਖੋ ਜੀ, ਜਿਹੜਾ ਫਿਰ ਘਰੇ ਬਣਾਇਆ ਹੋਇਆ ਪਨੀਰ ਹੁੰਦਾ ਨਾ, ਇਹ ਤਾਂ ਦੁੱਧ ਤੋਂ ਬਣਦਾ ਜੀ।
ਜੀ ਜੀ
ਜਿਹੜਾ ਮਤਲਬ ਇਹ ਆਪਾਂ ਡੈਰੀਆਂ ਤੋਂ ਜਾਂ ਜਿਹੜੇ ਉਹ ਬਣੇ ਹੁੰਦੇ ਨੇ ਤੇ ਚਕਲੇ ਜੀ, ਉਹਨਾਂ ਤੋਂ ਕੱਟ ਕੇ ਦਿੰਦੇ ਨੇ ਆਪਾਂ ਨੂੰ, ਉਹ ਤਾਂ ਕੈਮੀਕਲ ਦਾ ਹੁੰਦਾ, ਜਿਹਦੇ ਵਿੱਚ ਯੂਰੀਆ ਪਾਇਆ ਹੁੰਦਾ, ਜਿਹਦੇ ਵਿੱਚ ਪਾਊਡਰ ਪਾਇਆ ਹੁੰਦਾ, ਜਿਹਦੇ ਵਿੱਚ ਹੋਰ ਕੁਝ ਕੀ ਕੁਝ ਪਾਇਆ ਹੁੰਦਾ ਆਪਾਂ ਨੂੰ ਪਤਾ ਨਹੀਂ ਹੈ।
ਹੂੰ ਹੂੰ
ਮਤਲਬ ਗੱਲ ਕਰ ਫਿਰ ਉਹ ਚੀਜ਼ ਦੁੱਧ ਤੋਂ ਬਣੀ ਹੁੰਦੀ ਨਹੀਂ, ਉਹ ਪੇਟ ਨੂੰ ਤਾਂ ਜਾ ਕੇ ਉਹਨੇ ਖਰਾਬ ਕਰਨਾ ਹੀ ਹੁੰਦਾ ਹੈਗਾ। ਤੇ ਇਸ ਕਰਕੇ ਜਿਹੜੀਆਂ ਇਹ ਬਾਜ਼ਾਰੂ ਚੀਜ਼ਾਂ ਨੇ, ਕੋਸ਼ਿਸ਼ ਕੀਤੀ ਜਾਵੇ ਵੀ ਇਹਨਾਂ ਤੋਂ ਬਚਿਆ ਜਾਵੇ। ਇਹਦੇ ਨਾਲ ਤਾਂ ਕੋਈ ਫਰੂਟ ਜਾਂ ਡਰਾਈ ਫਰੂਟ ਹੀ ਵਰਤਿਆ ਜਾਵੇ ਤਾਂ ਅੱਛਾ ਹੈਗਾ, ਨਹੀਂ ਤਾਂ ਮਤਲਬ ਇਹ ਬਿਮਾਰੀਆਂ ਨੂੰ ਸੱਦਾ ਦੇਣੀ ਹੈ ਮੈਡਮ। ਇਸ ਕਰਕੇ ਆਪਾਂ ਤਾਂ ਬੇਨਤੀ ਇਹੀ ਕਰਦੇ ਹਾਂ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਵੀ ਬਾਜ਼ਾਰੂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਖਾਣ ਤੋਂ ਬਹੁਤ ਸੰਕੋਚ ਕੀਤਾ ਜਾਵੇ।
ਜੀ
ਉਹਦੇ ਨਾਲ ਫਰੂਟ ਖਾ ਲਓ, ਡਰਾਈ ਫਰੂਟ ਖਾ ਲਓ, ਘਰ ਦੀ ਰੋਟੀ ਖਾ ਲਓ, ਘਰੇ ਮਤਲਬ ਜੇ ਕੋਈ ਸ਼ੌਕ ਹੈ ਉਹ ਚੀਜ਼ ਬਣਾ ਕੇ ਖਾ ਲਓ, ਤਾਂ ਉਹਦੇ ਨਾਲ ਸਿਹਤ ਨੂੰ ਫਾਇਦਾ ਮਿਲੇਗਾ ਤੇ ਜਿਹੜੀ ਬਾਜ਼ਾਰ ਦੀ ਚੀਜ਼ ਹੈ ਉਹਦੇ ਨਾਲ ਸਿਹਤ ਨੂੰ ਨੁਕਸਾਨ ਹੋਵੇਗਾ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਸੋ ਦੋਸਤੋ, ਅਸੀਂ ਰਜਿੰਦਰ ਜੀ ਜਿਨ੍ਹਾਂ ਨੇ ਕਿ ਸਾਨੂੰ ਪਨੀਰ ਦੇ ਰਿਲੇਟਡ ਕਾਫੀ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਜੇਕਰ ਅਸੀਂ ਘਰ ਦੇ ਪਨੀਰ ਦਾ ਬਣਿਆ ਪਿਓਰ ਦੁੱਧ ਦਾ ਪਨੀਰ ਖਾਂਦੇ ਹਾਂ ਤਾਂ ਉਹਦੇ ਨਾਲ ਸਾਡੀ ਸਿਹਤ ਨੂੰ ਜਿੰਨੇ ਹੀ ਪ੍ਰੋਟੀਨ ਮਿਲਦੇ ਨੇ, ਤੇ ਜੇਕਰ ਅਸੀਂ ਬਾਜ਼ਾਰੂ ਖਾਂਦੇ ਹਾਂ ਤਾਂ ਉਹ ਅਸੀਂ ਓਨੀ ਹੀ ਅੰਦਰ ਆਪਣੇ ਕੀ ਜ਼ਹਿਰ ਨਿਗਲ ਲੈਂਦੇ ਹਾਂ ਜਿੰਨਾ ਕਿ ਅਸੀਂ ਬਾਜ਼ਾਰੂ ਦਾ ਪਨੀਰ ਖਾਂਦੇ ਹਾਂ। ਅਕਸਰ ਸਾਨੂੰ ਬਾਹਰ ਦਾ ਖਾਣਾ, ਫਾਸਟ ਫੂਡ ਖਾਣ ਦੇ ਨਾਲ ਉਮਰ ਲਾਂਘੇ ਦੇ ਵਿੱਚ ਨੌਜਵਾਨ ਹੁੰਦੇ ਹੋ, ਸਰੀਰ ਦੇ ਵਿੱਚ ਜਿਹੜੇ ਹਾਰਮੋਨਸ ਹੁੰਦੇ ਨੇ ਉਹਨਾਂ ਦਾ ਉਹ ਕਰਕੇ ਸਾਨੂੰ ਇੰਨਾ ਨਹੀਂ ਪਤਾ ਲੱਗਦਾ ਸਰੀਰ ਦਾ ਕਿ ਜਦੋਂ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਜਾਂਦੀ ਹੈ, ਸਾਡਾ ਜਿਹੜਾ ਉਹ ਖਾਣ ਪੀਣ ਆ ਸਾਡੇ ਸਰੀਰ ਦੇ ਉੱਤੇ ਅਸਰ ਕਰਦਾ ਜਾਂਦਾ, ਸਾਨੂੰ ਨਵੀਆਂ ਨਵੀਆਂ ਬਿਮਾਰੀਆਂ ਦੇ ਵਿੱਚ ਘੇਰੇ ਦੇ ਵਿੱਚ ਲਿਆਉਂਦਾ ਜਾਂਦਾ। ਤੇ ਜਦੋਂ ਕਿਤੇ ਵੀ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਖਾਸ ਕਰਕੇ ਕਿਸੇ ਵੱਡੇ ਪ੍ਰੋਗਰਾਮ ਤੇ ਜਾਂਦੇ ਹੋ, ਤਾਂ ਕੋਈ ਵੀ ਪਨੀਰ ਦੇ ਰਿਲੇਟਡ ਬਣੀ ਹੋਈ ਡਿਸ਼ ਜਿਹੜੀ ਉਹ ਨਾ ਖਾਧੀ ਜਾਵੇ, ਕਿਉਂਕਿ ਸਸਤਾ ਪਨੀਰ ਜਦੋਂ ਹਲਵਾਈਆਂ ਦੇ ਹੱਥੇ ਚੜ੍ਹਦਾ, ਕਿਸੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਲਈ ਉਹਨਾਂ ਨੂੰ ਸਸਤੀ ਚੀਜ਼ ਮਿਲਦੀ ਹੈ, ਤਾਂ ਅਕਸਰ ਆਪਣੇ ਮੁਨਾਫੇ ਦੇ ਲਈ ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹੀ ਨੇ। ਜੇਕਰ ਤੁਸੀਂ ਕਹਿੰਦੇ ਵੀ ਹੋ ਕਿ ਸਾਨੂੰ ਸ਼ੁੱਧ ਚਾਹੀਦਾ, ਪਰ ਉੱਥੇ ਵੀ ਤੁਹਾਡੀ ਸ਼ੁੱਧਤਾ ਨਹੀਂ ਮਿਲਦੀ ਤੁਹਾਨੂੰ। ਉੱਥੇ ਵੀ ਪਨੀਰ ਦੇ ਵਿੱਚ, ਦੁੱਧ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਮਿਲਾਵਟ ਵੱਡੀ ਮਾਤਰਾ ਦੇ ਵਿੱਚ ਜ਼ਰੂਰ ਪਾਈ ਜਾਂਦੀ ਹੈ। ਪਰ ਜਦੋਂ ਅਸੀਂ ਇਸ ਚੀਜ਼ ਨੂੰ ਮਾਰਕੀਟ ਦੇ ਵਿੱਚ ਲਾਂਚ ਕਰਦੇ ਹਾਂ, ਸਿਰਫ ਆਪਣਾ ਮੁਨਾਫਾ ਜ਼ਰੂਰ ਸੋਚਦੇ ਹਾਂ, ਪਰ ਅਸੀਂ ਲੋਕਾਂ ਦੀ ਸਿਹਤ ਤੇ ਲੋਕਾਂ ਦੇ ਬਾਰੇ ਬਿਲਕੁਲ ਵੀ ਨਹੀਂ ਸੋਚਦੇ। ਅਸੀਂ ਸੋਚਦੇ ਹਾਂ ਸਿਰਫ ਇੱਕ ਪੈਸਾ ਕਮਾਉਣ ਦੇ ਲਈ, ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਲਈ। ਪਰ ਜਿਹੜੇ ਹਜ਼ਾਰਾਂ ਲੱਖਾਂ ਲੋਕਾਂ ਦੇ ਨਾਲ ਅਸੀਂ ਉਹਨਾਂ ਨੂੰ ਮੌਤ ਦੇ ਮੂੰਹ ਵੱਲ ਧਕੇਲ ਦਿੰਦੇ ਹਾਂ, ਉਹਨਾਂ ਦੇ ਬਾਰੇ ਅਸੀਂ ਕਦੇ ਨਹੀਂ ਸੋਚਿਆ ਕਿ ਉਹਨਾਂ ਨੂੰ ਵੀ ਇੱਕ ਆਲੀਸ਼ਾਨ ਵਧੀਆ ਘਰਾਂ ਦੇ ਵਿੱਚ ਰਹਿ ਕੇ ਉਹ ਆਪਣੀ ਸੋਹਣੀ ਜ਼ਿੰਦਗੀ ਜਿਉਣ ਤੇ ਵਧੀਆ ਤੰਦਰੁਸਤ ਰਹਿਣ, ਤਾਂ ਕਿ ਤੁਹਾਨੂੰ ਜੇ ਕੋਈ ਤੁਹਾਡੇ ਤੋਂ ਲੈ ਕੇ ਮਾਰਕੀਟ ਦੇ ਵਿੱਚ ਪਨੀਰ, ਦੁੱਧ, ਦਹੀਂ ਕੋਈ ਵੀ ਚੀਜ਼ ਖਾਂਦਾ ਤਾਂ ਬੰਦਾ ਤੁਹਾਨੂੰ ਦੁਆਵਾਂ ਦੇ ਕੇ ਜਾਵੇ, ਨਾ ਕਿ ਤੁਹਾਨੂੰ ਬਦਸੀਸ ਦੇਵੇ ਕਿ ਇੱਥੋਂ ਖਾਇਆ ਸੀ ਤੇ ਇੱਥੋਂ ਖਾ ਕੇ ਅਸੀਂ ਬਿਮਾਰ ਹੋ ਗਏ ਹਾਂ। ਰੱਬ ਤੋਂ ਹਮੇਸ਼ਾ ਡਰੋ, ਜਵਾਬ ਤੁਸੀਂ ਰੱਬ ਨੂੰ ਦੇਣਾ। ਕੁਦਰਤ ਬਹੁਤ ਵੱਡੀ ਚੀਜ਼ ਹੈ। ਤੁਸੀਂ ਬੰਦਿਆਂ ਦੇ ਅੱਖਾਂ ਤੋਂ ਪਰਦਾ ਪਾ ਕੇ ਤੁਸੀਂ ਇੱਕ ਚੀਜ਼ ਵੇਚ ਸਕਦੇ ਹੋ, ਪਰ ਉਹ ਪਰਮਾਤਮਾ ਹਮੇਸ਼ਾ ਤੁਹਾਨੂੰ ਵੇਖਦਾ ਹੈ। ਤੇ ਇਸ ਦੇ ਨਾਲ ਹੀ ਦੋਸਤੋ, ਇਹ ਸੀ ਸਾਡੀ ਅੱਜ ਪਨੀਰ ਦੇ ਰਿਲੇਟਡ ਜੁੜੀ ਹੋਈ ਗੱਲਬਾਤ, ਜਿਸ ਵਿਸ਼ੇ ਤੇ ਅੱਜ ਅਸੀਂ ਗੱਲ ਕੀਤੀ ਸੀਗੀ ਕਿ ਪਨੀਰ ਖਾਣ ਦੇ ਨਾਲ ਸਾਡੀ ਸਿਹਤ ਤੇ ਕੀ ਕੀ ਨੁਕਸਾਨ ਹੁੰਦੇ ਨੇ। ਜੋ ਵੀ ਤੁਹਾਡੇ ਘਰਾਂ ਦੇ ਵਿੱਚ ਛੋਟੇ ਬੱਚੇ ਨੇ, ਖਾਸ ਕਰਕੇ ਜੇਕਰ ਉਹਨਾਂ ਨੂੰ ਪਨੀਰ ਪਸੰਦ ਹੈ ਤਾਂ ਆਪਣੇ ਘਰਾਂ ਦੇ ਵਿੱਚ ਬਣਾ ਕੇ ਪਨੀਰ ਹੀ ਉਹਨਾਂ ਨੂੰ ਦਿਓ। ਬਾਹਰ ਦਾ ਪਨੀਰ ਹੈ ਜਿਹੜਾ ਉਹਨਾਂ ਨੂੰ ਉਹ ਨਾ ਖਾਣ ਦੇ ਲਈ ਦਿਓ, ਤਾਂ ਕਿ ਤੁਹਾਡੇ ਬੱਚਿਆਂ ਦੀ ਸਿਹਤ ਬਚੀ ਰਵੇ, ਤੁਹਾਡੀ ਸਿਹਤ ਬਚੀ ਰਵੇ, ਬੱਚੇ ਤੁਹਾਡੇ ਤੰਦਰੁਸਤ ਰਹਿਣ, ਤੁਸੀਂ ਵੀ ਤੰਦਰੁਸਤ ਰਹੋ, ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਰਵੇ। ਤੇ ਦੇਖਦੇ ਰਹੋ ਤੁਸੀਂ ਸਾਡਾ aone Punjabi channel channel ਤੇ ਇੱਥੇ ਹੋਰ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਨਸ਼ਰ ਹੁੰਦੀਆਂ ਨੇ, ਉਹਨਾਂ ਟਾਈਮ ਤੁਸੀਂ ਉਹ ਦੇਖੋ। ਤੇ ਅਗਲੀ ਵਾਰ ਮਿਲਦੇ ਹਾਂ ਕੋਈ ਨਵਾਂ ਮੁੱਦਾ ਲੈ ਕੇ। ਹੁਣ ਮੈਨੂੰ ਦੇਵੋ।